ਤੇਜ਼ਾਬ ਨਾਲ ਨਾਂ ਸਾੜਿਆ ਸੀ, ਕੋਈ ਨਾਂ ਲਿਖ ਲਿਆ ਸੀ ਪਹਿਲਾਂ ਤੂੰ?
ਪੰਜਾਬ ਦਾ।
ਬਾਅਦ ਚ ਤੇਜ਼ਾਬ ਪਾ ਕੇ ਸਾੜਤਾ ਹੈ। ਕਰੀਬ 1 ਸਾਲ ਹੋ ਗਿਆ ਸੀ ਉੱਥੇ ਉਸ ਇਲਾਕੇ ਦੇ ਵਿੱਚ। ਇਹਨੂੰ ਗਾਲਾਂ ਕੱਢਣ ਲੱਗ ਜਾਂਦਾ, ਆਪ ਹੀ ਮੂੰਹ 'ਚ ਗੱਲਾਂ ਕਰਕੇ, ਇਦਾਂ ਉੱਪਰ ਨੂੰ ਮੂੰਹ ਕਰਕੇ ਜਾਂ ਇੱਧਰ ਨੂੰ ਮੂੰਹ ਕਰਕੇ। ਕੱਲ ਵੀ ਬਾਈ ਕਹਿੰਦਾ ਇਹਨੂੰ ਬਹੁਤ ਕੁੱਟਿਆ ਉੱਥੇ ਜਿਹੜੇ ਮੁੰਡੇ ਸੀਗੇ ਉਹਨਾਂ ਨੇ। ਇਹਦੇ ਬੱਚੇ ਲੱਭਦੇ ਹੁਣ, ਇਹ ਵਿਆਹਿਆ ਹੋਵੇ, ਹੁਣ ਅਸਲੀਅਤ ਤਾਂ ਹਜੇ ਪਤਾ ਹੀ ਨਹੀਂ ਕੁਛ ਵੀ, ਨਾ ਵੀਰੇ ਉਹਨਾਂ ਨੂੰ ਪਤਾ ਨਾ ਸਾਨੂੰ ਪਤਾ। ਇੱਦਾਂ ਇਹ ਗੰਦੀ ਜਿਹੀ ਥਾਂ ਤੇ ਸੌਂ ਜਾਂਦਾ, ਕਿਤੇ ਦਰਖਤ ਦੇ ਥੱਲੇ ਮੂੰਹ ਲੁਕੋ ਕੇ ਸੌਂ ਜਾਂਦਾ, ਕਿਤੇ ਫੁੱਟਪਾਥ ਤੇ ਸੌਂ ਗਿਆ। ਇਦਾਂ ਹੀ ਚੱਲ ਰਿਹਾ ਸੀ ਜੀਵਨ ਵਿਕਰਮ ਦਾ। ਆਪਾਂ ਸਿਰਫ ਇੱਕ ਵੀਡੀਓ ਸ਼ੇਅਰ ਕਰਕੇ, ਇਸ ਤੋਂ ਵੱਡਾ ਹੋਰ ਪੁੰਨ ਕੀ ਆ ਵੀ ਕਿਸੇ ਮਾਂ ਦਾ ਪੁੱਤ ਮਾਂ ਨੂੰ ਮਿਲਾਤਾ। ਇਸ ਤੋਂ ਵੱਡਾ ਹੋਰ ਦੁਨੀਆ ਤੇ ਕਿਹੜਾ ਪੁੰਨ ਕਰ ਸਕਦੇ ਆਪਾਂ?
ਆ ਵੇਖੋ, ਐਦਾਂ ਮਾੜਾ ਚੰਗਾ ਬੋਲਦਾ, ਪਬਲਿਕ ਨੂੰ ਵੀ ਤੰਗ ਕਰਨ ਵਾਲਾ ਕੰਮ ਹੈ। ਤੇ ਇਹਦਾ ਵੀਰ ਦਾ ਥੋੜ੍ਹਾ ਨਾ 40-50% ਮੈਂਟਲੀ ਦਿੱਕਤ ਹੈ। ਤੇ ਵਿੱਕੀ ਓਏ।
ਹਾਂਜੀ ਵੀਰੇ, ਸਤਿ ਸ੍ਰੀ ਅਕਾਲ। ਹੋਰ ਵੀਰੇ, ਕੀ ਹਾਲ ਚਾਲ ਨੇ? ਕੀ ਨਾਮ ਵੀਰੇ ਤੇਰਾ?
ਵਿੱਕੀ।
ਹੈਂ?
ਵਿੱਕੀ ਹੈ।
ਵਿੱਕੀ ਵੀਰੇ। ਵਿੱਕੀ ਵੀਰੇ, ਤੇਰੇ ਡੈਡੀ ਦਾ ਕੀ ਨਾਂ?
ਡੈਡੀ ਦਾ ਨਾਂ ਤਾਂ ਤੈਨੂੰ ਪਤਾ ਨਹੀਂ।
ਨਾ ਯਾਰ, ਐ ਨਾ ਕਹਿ ਵਿੱਕੀ, ਐ ਨਹੀਂ ਕਹੀਦਾ ਹੁੰਦਾ। ਡੈਡੀ ਦਾ ਨਾਂ ਤਾਂ ਪਤਾ ਹੀ ਹੁੰਦਾ ਸਾਰਿਆਂ ਨੂੰ ਯਾਰ। ਆਪਦੇ ਬਾਪੂ ਦਾ ਨਾਂ ਵੀ ਭੁੱਲਦਾ ਕੋਈ? ਹੈਂ?
ਇਹਨਾਂ ਨੇ
ਉਹ ਵਿੱਕੀ ਵੀਰੇ, ਜੱਫੀ ਪਾ ਯਾਰ ਪਹਿਲਾਂ ਤਾਂ। ਹੂੰ ਤੂੰ ਮੇਰਾ ਭਰਾ ਵਾ। ਦੇਖ, ਮੇਰੇ ਨਾਲ ਜਿਹੜੀ ਵੀ ਗੱਲ ਕਰਨੀ ਹੈ ਨਾ ਵਿੱਕੀ, ਸੱਚ ਕਰਨੀ, ਦਿਲ ਤੋਂ ਕਰਨੀ, ਠੀਕ ਆ? ਦੱਸ, ਤੇਰੇ ਡੈਡੀ ਦਾ ਕੀ ਨਾਂ? ਕੀ ਨਾਂ ਡੈਡੀ ਦਾ? ਘਬਰਾਉਣਾ ਨਹੀਂ, ਭਰਾ ਵਾਂ ਤੂੰ ਮੇਰਾ।
ਇਹਨਾਂ ਨੇ ਨਾ ਪਤਾ ਹੈਗਾ।
ਹਾਂ, ਮੈਨੂੰ ਤਾਂ ਪਤਾ ਨਾ, ਇਹਨਾਂ ਨੂੰ ਨਹੀਂ ਪਤਾ। ਕੀ ਨਾਂ ਡੈਡੀ ਦਾ ਤੇਰੇ ਦਾ? ਮੰਮੀ ਦਾ ਕੀ ਨਾਂ ਹੈ?
ਤਿੰਨ
ਮਾਂ ਦਾ ਕੀ ਨਾਂ ਤੇਰੀ ਦਾ, ਮਾਂ ਦਾ?
ਮਾਂ ਤੇ ਚੱਲ ਜੇ ਮੇਰੇ ਤੇ ਹੈਗੀ ਸੀ।
ਹੈ? ਮਾਂ ਦਾ ਕੀ ਨਾਂ
ਮੇਰੇ ਕਹਿੰਦਾ ਹੈਗੀ ਉਹ
ਹੈ? ਨਹੀਂ। ਤੇਰਾ ਪਿੰਡ ਕਿਹੜਾ
ਪਿੰਡ ਦਾ ਉਧਰ ਦੋ ਦੋ ਕੇ ਪੰਜ।
ਹੈ? ਹੈ?
ਦੋ ਕੇ ਪੰਜ ਟਾਰੀ ਬੋਲਦੇ।
ਕਿੱਥੇ ਪੈਂਦਾ ਇਹ?
ਬਹੁਤ ਦੂਰ।
ਨਾਲ ਦਾ ਪਿੰਡ ਕਿਹੜਾ ਪੈਂਦਾ ਨਾਲ ਦਾ?
ਨਾਲ ਦੇ ਪਿੰਡ ਸਾਡਾ।
ਛੇਹਰਟਾ। ਅੱਛਾ, ਜ਼ਿਲ੍ਹਾ ਕਿਹੜਾ ਪੈਂਦਾ?
ਅੰਮ੍ਰਿਤਸਰ।
ਅੰਮ੍ਰਿਤਸਰ ਪੈਂਦਾ। ਇੱਥੇ ਲਿਖ ਦੇ ਵਿੱਕੀ।
ਇਹਨਾਂ ਨੂੰ ਲਿਖਣਾ।
ਫੜ ਤਾਂ ਸਹੀ।
ਇਹਨਾਂ ਨੂੰ ਲਿਖਣਾ।
ਚੱਲ ਫੜ ਕੇ ਤਾਂ ਦੇਖ ਪੈਨ। ਹਾਂ, ਇੱਥੇ ਲਿਖ ਦੇ, ਵਿੱਕੀ ਲਿਖ ਦੇ। ਵਿੱਕੀ ਵੀਰੇ, ਵਿੱਕੀ ਲਿਖ ਇੱਥੇ, ਵਿੱਕੀ, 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 ਵਿੱਕੀ ਲਿਖ।
ਵੀ ਲਿਖਣਾ।
ਪਿੰਡ ਕਿਹੜਾ ਛੇਹਰਟੇ ਕੋਲੇ?
ਛੇਹਰਟੇ ਦੇ ਪਿੰਡ ਪਿੱਛੇ ਪਿੱਛੇ ਉਹ ਤੋਂ ਪਿੱਛੇ।
ਨਹੀਂ, ਛੇਹਰਟੇ ਦੇ ਨਾਲ ਤੇਰਾ ਪਿੰਡ ਕਿਹੜਾ ਵਾ?
ਲੋਕੇ ਪਿੰਡ।
ਹੈਂ?
ਲੋਕੇ ਪਿੰਡ ਉਹ ਲੋਕੇ ਪਿੰਡ।
ਲੌਕੇ ਪਿੰਡ। ਅੱਛਾ, ਲੌਕੇ ਤੋਂ ਆ ਤੂੰ। ਤੇਰੇ ਡੈਡੀ ਦਾ ਕੀ ਨਾਮ ਆ?
ਡੈਡੀ ਤੇ
ਹੈ ਨਹੀਂ ਕਿ ਡੈਥ ਹੋ ਗਈ? ਅੱਛਾ, ਕੀ ਨਾਂ ਸੀ ਉਹਨਾਂ ਦਾ?
ਨਾ ਉਹਦਾ ਉਹੀ ਹੈ ਮਨਜੀਤ।
ਕੀ? ਰਣਜੀਤ ਹੈ। ਤੇ ਤੇਰੇ ਭਰਾ ਦਾ ਕੀ ਨਾਂ ਸੀ? ਭਰਾ ਹੈਗਾ ਤੇਰਾ? ਹੈਗਾ, ਉਹਦਾ ਕੀ ਨਾਂ ਹੈ?
ਸੁੱਖਾ। ਉਹਦਾ ਨਾਂ ਸੁੱਖ।
ਸੁੱਖਾ, ਠੀਕ ਆ। ਤੇ ਕਿੰਨੇ ਭੈਣ ਭਰਾ ਤੁਸੀਂ?
ਹੈਗੇ ਤੇ ਤਿੰਨ।
ਤਿੰਨ ਭੈਣ ਭਰਾ, ਠੀਕ ਆ। ਤੇ ਇੱਕ ਹੋਰ ਜਿਹੜਾ ਤੀਸਰਾ, ਉਹਦਾ ਕੀ ਨਾਂ?
ਉਹ ਮੈਨੂੰ ਤਾਂ ਦੂਜੇ।
ਭੈਣ ਵੀ ਹੈ ਕੋਈ? ਭੈਣ?
ਭੈਣ ਤਾਂ ਹੈਗੀ ਆ, ਪਰ ਉਹ ਨਹੀਂ।
ਭੈਣ ਦਾ ਨਾਂ ਕੀ ਸੀ?
ਉਹਦਾ ਨਾਂ ਹੈਗਾ ਮਨਜੀਤ ਕੌਰ।
ਹੈਂ? ਮਨਜੀਤ ਕੌਰ। ਉਹ ਛੋਟੀ ਹੈ ਕਿ ਵੱਡੀ ਹੈ?
ਛੋਟੀ।
ਛੋਟੀ ਹੈ ਤੋਂ, ਠੀਕ ਹੈ, ਠੀਕ। ਤੇ ਤੂੰ ਵਿਆਹਿਆ ਹੋਇਆ ਵਾ? ਤੇਰਾ ਵਿਆਹ ਨਹੀਂ ਹੋਇਆ? ਕਾਹਦਾ ਕੰਮ ਕਰਦੇ? ਮਿਸਤਰੀ ਨਾਲ ਜਾਂਦਾ ਜਾਂ ਕਿਹਦੇ ਨਾਲ?
ਮਿਸਤਰੀ ਨਾਲ ਵੀ ਜਾਈਦਾ।
ਖੇਤੀਬਾੜੀ ਵੀ ਕਰਦਾ ਸੀ?
ਪਹਿਲੇ ਤਾਂ
ਸਾਂਝੀ ਰਲਿਆ ਕਦੇ ਕਿਸੇ ਨਾਲ? ਸਾਲ ਤੇ ਸੀਰੀ ਰਲਿਆ ਕਦੇ? ਕਿੰਨੇ ਪੈਸੇ ਲੈਂਦਾ ਹੁੰਦਾ ਸੀ?
ਉਹਦੇ ਤੋਂ 20,000 ਲਈ।
ਹੈਂ?
20,000 ਲਈਦਾ ਸੀ।
20,000 ਲਈਦਾ ਸੀ, ਠੀਕ ਆ। ਤੈਨੂੰ ਕੁੱਟਿਆ ਸੀ ਕਿਸੇ ਨੇ? ਕਿਹਨੇ ਕੁੱਟਿਆ ਸੀ ਤੈਨੂੰ?
ਮੇਰਾ ਉਂਝ ਐਕਸੀਡੈਂਟ ਹੋ ਗਿਆ ਦੋ ਤਿੰਨ ਵਾਰੀ।
ਕਿੱਥੇ ਵੱਜੀਆਂ ਸੱਟਾਂ ਤੇਰੇ?
ਇੱਥੇ ਦਿਲ ਤੇ ਸੱਟ ਲੱਗੀ।
ਦਿਖਾ ਤਾਂ ਯਾਰ, ਮਤਲਬ ਸੱਟ ਹੀ ਬੜੀ ਲੱਗੀ ਪਈ ਆ।
ਇਹ ਸੜਕ ਤੇ ਵੱਜਿਆ ਵਾ।
ਇੱਥੇ ਲੱਗੀ ਸੱਟ? ਅੱਛਾ, ਹੋਰ ਵੀ ਕਿਤੇ ਲੱਗੀ ਸੱਟ ਤੇਰੇ? ਆਹ ਕੀ ਹੋਇਆ
ਇਹ ਤਾਂ ਤੇਜ਼ਾਬ ਦਾ।
ਹੈ?
ਤੇਜ਼ਾਬ ਨਾਲ ਸੜ ਗਿਆ।
ਤੇ ਆਪ ਨਾਲ ਨਾਂ ਸਾੜਿਆ ਸੀ ਕੋਈ? ਨਾਂ ਲਿਖ ਲਿਆ ਸੀ ਪਹਿਲਾਂ ਤੂੰ,
ਉੱਧਰ ਤੇਜ਼ਾਬ ਪੈ ਗਿਆ ਤੇ
ਬਾਅਦ ਚ ਤੇ ਆਪ ਪਾ ਕੇ ਸਾੜਤਾ ਹੈ। ਕੀ ਨਾਮ ਲਿਖਿਆ ਸੀ ਇੱਥੇ ਤੂੰ?
ਕੁਛ ਵੀ ਨਹੀਂ।
ਪਹਿਲਾਂ ਨਾਮ ਤਾਂ ਲਿਖਾਇਆ ਹੋਇਆ ਸੀ ਤੇਰਾ ਕੋਈ, ਯਾਦ ਏ? ਫਿਰ ਤੂੰ ਉਹਨੂੰ ਕੱਟਤਾ ਨਾਮ ਨੂੰ, ਹਨਾ, ਤੇ ਆਪ ਪਾ ਪਾ ਕੇ ਮਚਾਤਾ।
ਆਹ ਤਾਂ ਇੱਥੇ ਲੁੱਕ ਪੈ ਗਈ।
ਆਹ ਕੀ ਲਿਖਿਆ ਹੋਇਆ? ਹੂੰ, ਏਕ ਓੰਕਾਰ।
ਇੱਥੋਂ ਦਾ।
ਇਹ ਕੀ ਲਿਖਿਆ? ਵਿੱਕੀ ਹੈ? ਵਿੱਕੀ VK। ਆਹ ਕੀ ਲਿਖਿਆ ਨਾਲ ਅੱਗੇ?
ਵਿੱਕੀ ਲਿਖਿਆ।
ਐਮ ਲਿਖਿਆ ਗਾ?
ਕੇ ਹੀ ਹੈ, ਮਿਟਿਆ ਜਿਹਾ ਹੈ।
VIKKY ਲਿਖਿਆ ਹੋਇਆ।
ਐਂਡ ਤੇ ਐਮ ਨਹੀਂ
ਐਮ ਲਿਖਿਆ ਹੋਇਆ।
ਹਨਾ?
ਹਾਂ, ਵਿਕਰਮ ਤਾਂ ਨਹੀਂ ਕਿਤੇ?
ਹੂੰ।
ਆਰ ਆ ਮੇ ਵੀ ਇਹ ਇੱਦਾਂ ਕਰਕੇ।
ਹਾਂ, ਵਿਕਰਮ ਆ।
ਵਿਕਰਮ।
ਤੇਰਾ ਨਾਮ ਪੂਰਾ ਵਿਕਰਮ ਆ? ਲੈ ਦੇਖ ਲਾ, ਪਤਾ ਲੱਗ ਗਿਆ ਸਾਨੂੰ ਹੁਣ ਵਿਕਰਮ। ਦੇਖਿਆ? Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਹਰਿਆਣੇ ਤੋਂ ਵੀਰ ਹੁਣੀ ਪਹੁੰਚੇ ਸਾਡੇ ਕੋਲੇ। ਕੈਥਲ ਜ਼ਿਲ੍ਹਾ ਵਾ, ਗੋਲਾ ਚੀਕਾ ਇੱਕ ਇਲਾਕਾ ਵਾ, ਇੱਕ ਕਸਬਾ, ਬੜਾ ਮਸ਼ਹੂਰ ਕਸਬਾ।
ਉੱਥੋਂ ਇਸ ਵਕਤ ਦੇ ਮਾਰੇ ਹੋਏ ਵੀਰ ਨੂੰ ਲੈ ਕੇ ਆਏ ਨੇ। ਇਸ ਵੀਰ ਦੀ ਹਾਲਤ ਸ਼ਾਇਦ ਤੁਹਾਨੂੰ ਦੇਖ ਕੇ ਇੰਜ ਲੱਗਦੀ ਹੋਵੇ ਵੀ ਇਹ ਤਾਂ ਠੀਕ ਹੈ, ਚੰਗਾ ਭਲਾ ਵਾ, ਪਰ ਜਿਹੜੇ ਇਹਦੇ ਦਿਮਾਗੀ ਹਾਲਾਤ ਨੇ ਉਹ ਬਹੁਤ ਹੀ ਜ਼ਿਆਦਾ ਅਪਸੈਟ ਨੇ। ਕਰੀਬ 1 ਸਾਲ ਹੋ ਗਿਆ ਸੀ ਉੱਥੇ ਉਸ ਇਲਾਕੇ ਦੇ ਵਿੱਚ ਇਹਨੂੰ ਵੀਰੇ ਨੂੰ। ਹੁਣ ਦੇਖੋ ਕਿੰਨੀ ਠੰਡ ਨਿਕਲ ਕੇ ਗਈ ਹੈ ਸਰਦੀ, ਤੇ ਇਹਨੇ ਸੜਕ ਤੇ ਗੁਜ਼ਾਰੀ ਹੈ ਠੰਡ ਸਾਰੀ। ਇਸ ਤੋਂ ਪਹਿਲਾਂ ਪਿਛਲੀਆਂ ਗਰਮੀਆਂ, ਹੁਣ ਤੁਸੀਂ ਦੇਖੋ ਜੇਠ ਹਾੜ ਦੀ ਗਰਮੀ ਹੈ ਜਿਹੜੀ ਹੁਣ ਅਗਲੀ ਆਉਣੀ ਆ ਮਈ ਜੂਨ ਦੇ ਵਿੱਚ, ਹੋਰ 2 ਮਹੀਨਿਆਂ ਨੂੰ, ਮਤਲਬ ਕਿਵੇਂ ਅੱਗ ਵਰਦੀ ਆ। ਤਾਂ ਇਸ ਵੀਰ ਨੇ ਉਹ ਵੀ ਸੜਕ ਤੇ, ਫੁੱਟਪਾਥ ਤੇ, ਆਲੇ ਦੁਆਲੇ ਜੰਗਲਾਂ ਦੇ ਵਿੱਚ ਉੱਥੇ ਨਰਕ ਵਰਗੇ ਹਾਲਾਤਾਂ 'ਚ ਕੱਟੀ। ਬਾਈ ਹੁਣੀ ਦੱਸਦੇ ਆ ਵੀ ਦੇਖਦਿਆਂ ਨੂੰ ਤਾਂ ਸਾਨੂੰ ਹੋ ਗਿਆ ਸੀ ਸਾਲ, ਸਾਲ ਤੋਂ ਵੀ ਵੱਧ ਵੀ, ਪਰ ਹੁਣ ਜਿਵੇਂ ਇਹ ਗਾਲਾਂ ਕੱਢਣ ਲੱਗ ਜਾਂਦਾ ਆਪ ਹੀ ਮੂੰਹ 'ਚ ਗੱਲਾਂ ਕਰਕੇ, ਇੱਦਾਂ ਉੱਪਰ ਨੂੰ ਮੂੰਹ ਕਰਕੇ ਜਾਂ ਇੱਧਰ ਨੂੰ ਮੂੰਹ ਕਰਕੇ, ਜਿਹੜੇ ਰਾਹਗੀਰ ਸੀਗੇ ਉਹ ਸਮਝਦੇ ਵੀ ਸਾਨੂੰ ਗਾਲਾਂ ਕੱਢਦਾ ਤੇ ਲੋਕ ਇਹਨੂੰ ਕੁੱਟਦੇ ਸੀਗੇ। ਕੱਲ੍ਹ ਵੀ ਬਾਈ ਕਹਿੰਦਾ ਇਹਨੂੰ ਬਹੁਤ ਕੁੱਟਿਆ ਉੱਥੇ ਜਿਹੜੇ ਮੁੰਡੇ ਸੀਗੇ ਉਹਨਾਂ ਨੇ ਵੀ। ਫੇਰ ਸਾਡੇ ਮਨ 'ਚ ਭਾਵਨਾ ਆਈ ਵੀ ਇਹਦੇ ਨਾਲ ਵਿਚਾਰੇ ਨਾਲ ਇੱਦਾਂ ਹੁੰਦੀ ਆ, ਆਪਾਂ ਇਹਨੂੰ ਕਿਉਂ ਨਾ supneya da ghar ਮਨੁੱਖਤਾ ਦੀ ਸੇਵਾ 'ਤੇ ਛੱਡ ਆਈਏ। ਤੇ ਇਹ ਵੀਰੇ ਹੁਣੀ ਕੈਥਲ ਤੋਂ ਇੱਥੇ ਪਹੁੰਚੇ ਲੈ ਕੇ ਇਸ ਵੀਰ ਨੂੰ, ਜਿਹੜਾ ਨਾਂ ਵਿੱਕੀ ਦੱਸਦਾ, ਬਾਂਹ ਦੇ ਉੱਤੇ ਵਿਕਰਮ ਵੀ ਲਿਖਿਆ ਹੋਇਆ ਵਾ, ਤੇ ਇੱਕ ਬਾਂਹ ਦੇ ਉੱਤੇ ਇਹਨੇ ਆਹ ਦੇਖੋ ਇੱਥੇ ਵਿਕਰਮ ਲਿਖਿਆ ਹੋਇਆ ਵਾ, ਤੇ ਆਹ ਬਾਂਹ ਦੇ ਉੱਤੇ ਇਹਨੇ ਕੁਛ ਲਿਖਿਆ ਹੋਇਆ ਸੀਗਾ, ਉਹ ਕੱਟਿਆ ਹੋਇਆ, ਮਟਿਆ ਹੋਇਆ, ਜਾਂ ਮੰਨ ਲਓ ਕੁਛ ਚਾਕੂ ਚੂਕੂ ਨਾਲ ਕਿਸੇ ਗਰਮ ਚੀਜ਼ ਨਾਲ ਲਿਖਣ ਦੀ ਕੋਸ਼ਿਸ਼ ਕੀਤੀ ਗਈ ਹੈ ਕੁਛ, ਉਹ ਖਰਾਬ ਹੋਇਆ ਹੋਇਆ ਵਾ। ਤੇ ਇਹ ਛੇਹਰਟੇ ਦੇ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਵੀ ਨਾਮ ਲੈਂਦਾ, ਕੋਈ ਛੇਹਰਟੇ ਦੇ ਕੋਲੇ ਕੋਈ ਪਿੰਡ ਬੋਲਦਾ, ਪਰ ਕਲੀਅਰ ਨਹੀਂ ਦੱਸ ਪਾ ਰਿਹਾ ਕੋਈ। ਮਨਜੀਤ ਕੌਰ ਇੱਕ ਨਾਮ ਦੱਸਿਆ ਨੇ, ਮੇਰੀ ਭੈਣ ਦਾ ਨਾਮ ਆ, ਵਿੱਚ ਇਹ ਕਹੀ ਜਾਂਦਾ ਮਾਂ ਦਾ ਨਾਮ ਆ, ਭਰਾ ਦਾ ਨਾਮ ਵੀ ਦੱਸਿਆ ਨਹੀਂ, ਸੁੱਖ। ਅੱਜ ਸੋਸ਼ਲ ਮੀਡੀਆ ਦਾ ਯੁੱਗ ਆ, ਆਪਾਂ ਜਦੋਂ ਇਹ ਵੀਡੀਓ ਸ਼ੇਅਰ ਕਰਨੀ ਆ ਤਾਂ ਲੱਖਾਂ ਲੋਕਾਂ ਤੱਕ ਜਾਂਦੀ ਹੈ ਵੀਡੀਓ, ਪਰ ਜਾਂਦੀ ਤਾਂ ਵਾ ਜੇ ਤੁਸੀਂ ਸ਼ੇਅਰ ਕਰੋਗੇ, ਤੇ ਜੇ ਤੁਸੀਂ ਸ਼ੇਅਰ ਕਰ ਦੋਗੇ ਤਾਂ ਇਸ ਵੀਰ ਦਾ ਘਰ ਲੱਭ ਜੂਗਾ। ਹੋ ਸਕਦਾ ਇਹਦੇ ਮਾਂ-ਬਾਪ, ਬੁੱਢੇ ਮਾਂ-ਬਾਪ ਇਹਨੂੰ ਲੱਭਦੇ ਹੋਣ ਤੇ ਮਾਂ ਤੜਫਦੀ ਹੋਵੇ ਮੇਰਾ ਪੁੱਤ ਕਿੱਥੇ ਗਿਆ ਵਿਕਰਮ। ਹੋ ਸਕਦਾ ਇਹਦੇ ਬੱਚੇ ਲੱਭਦੇ ਹੋਣ, ਇਹ ਵਿਆਹਿਆ ਹੋਵੇ। ਹੁਣ ਅਸਲੀਅਤ ਤਾਂ ਹਜੇ ਪਤਾ ਹੀ ਨਹੀਂ ਕੁਛ ਵੀ, ਨਾ ਵੀਰੇ ਉਹਨਾਂ ਨੂੰ ਪਤਾ ਨਾ ਸਾਨੂੰ ਪਤਾ। ਉਸ ਪਿੰਡ ਦੇ ਵਿੱਚ, ਉਸ ਕਸਬੇ ਦੇ ਵਿੱਚ ਕਿੱਥੋਂ ਆਇਆ, ਕਿਵੇਂ ਆਇਆ, ਇਹ ਵੀ ਨਹੀਂ ਕਿਸੇ ਨੂੰ ਪਤਾ।
ਪਰ ਜੋ ਇਹਦੇ ਹਾਲਾਤ ਆ, ਉਹ ਵੀਡੀਓ ਵੀ ਤੁਸੀਂ ਦੇਖੋ, ਅਸੀਂ ਨਾਲ ਅਟੈਚ ਕੀਤੀਆਂ ਜਿਹੜੀਆਂ ਬਾਈ ਉਹਨਾਂ ਨੇ ਉੱਥੇ ਸਮੇਂ-ਸਮੇਂ ਤੇ ਵੀਡੀਓ ਬਣਾਈਆਂ ਸੀਗੀਆਂ, ਉਹਨਾਂ ਦੇ ਵਿੱਚ ਕਿੱਦਾਂ ਇਹ ਰਿਐਕਟ ਕਰਦਾ, ਕਿੱਦਾਂ ਇਹ ਗੰਦੀ ਜਿਹੀ ਥਾਂ ਤੇ ਸੌਂ ਜਾਂਦਾ, ਕਿਤੇ ਦਰਖਤ ਦੇ ਥੱਲੇ ਮੂੰਹ ਲੁਕੋ ਕੇ ਸੌਂ ਜਾਂਦਾ, ਕਿਤੇ ਫੁੱਟਪਾਥ ਤੇ ਸੌਂ ਗਿਆ। ਇੱਦਾਂ ਹੀ ਚੱਲ ਰਿਹਾ ਸੀ ਜੀਵਨ ਵਿਕਰਮ ਦਾ। ਤੇ ਇਸ ਜੀਵਨ ਦੇ ਵਿੱਚ ਜੇ ਆਪਾਂ ਕੁਝ ਚੰਗਾ ਕਰ ਸਕਦੇ ਹਾਂ ਘਰੇ ਬੈਠੇ, ਆਪਾਂ ਸਿਰਫ ਇੱਕ ਵੀਡੀਓ ਸ਼ੇਅਰ ਕਰਕੇ, ਇਸ ਤੋਂ ਵੱਡਾ ਹੋਰ ਪੁੰਨ ਕੀ ਆ ਵੀ ਕਿਸੇ ਮਾਂ ਦਾ ਪੁੱਤ ਮਾਂ ਨੂੰ ਮਿਲਾਤਾ, ਕਿਸੇ ਬੱਚਿਆਂ ਦਾ ਬਾਪ ਮਿਲਾਤਾ, ਕਿਸੇ ਭੈਣ ਦਾ ਭਰਾ ਮਿਲ ਗਿਆ। ਇਸ ਤੋਂ ਵੱਡਾ ਹੋਰ ਦੁਨੀਆ ਤੇ ਕਿਹੜਾ ਪੁੰਨ ਕਰ ਸਕਦੇ ਹਾਂ ਆਪਾਂ? ਇਸ ਪੁੰਨ ਨੂੰ ਕਰਨ ਵਾਸਤੇ ਕੋਈ ਬਹੁਤ ਕੁਛ ਕਰਨ ਦੀ ਲੋੜ ਨਹੀਂ, ਕੋਈ ਐਫਰਟ ਕਰਨ ਦੀ ਲੋੜ ਨਹੀਂ, ਤੁਹਾਨੂੰ ਸਿਰਫ ਇੱਕ ਸ਼ੇਅਰ ਕਰਨਾ, ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ। ਛੇਹਰਟੇ ਇਲਾਕੇ ਦੇ ਵਿੱਚ ਜੇ ਕੋਈ ਤੁਹਾਡੇ ਲਿੰਕ ਆ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ, ਉੱਥੇ ਵੀਰ ਦੀਆਂ ਫੋਟੋਆਂ ਜਾਂ ਜਿਹੜੀ ਵੀਡੀਓ ਬਣਾਈ ਆਪਾਂ, ਇਹ ਸ਼ੇਅਰ ਕਰ ਦਿਓ, ਉਹਦਾ ਲਿੰਕ ਸ਼ੇਅਰ ਕਰ ਦਿਓ, ਸ਼ਾਇਦ ਕੋਈ ਪਹਿਚਾਣ ਲਵੇ। ਜੀਵਨ ਸਿੰਘ, ਸ਼ਰਨਜੀਤ ਸਿੰਘ ਤੇ ਭਗਤ ਸਿੰਘ, ਇਹ ਤਿੰਨੋਂ ਵੀਰ ਸਾਡੇ ਕੋਲ ਇੱਥੇ ਸਵੇਰ ਦੇ ਆਏ ਬੈਠੇ ਆ। ਇੱਕੋ ਇੱਕ ਇਹਨਾਂ ਦਾ ਇੱਥੇ ਆਉਣ ਦਾ ਮਨੋਰਥ ਸੀ ਵੀ ਇਸ ਬੰਦੇ ਦਾ ਭਲਾ ਕਰਨਾ, ਇਸ ਬੰਦੇ ਨੂੰ ਸਹੀ ਹੱਥਾਂ 'ਚ ਦੇ ਕੇ ਆਉਣਾ, ਜਿੱਥੋਂ ਇਹ ਆਪਣੇ ਪਰਿਵਾਰ ਤੱਕ ਪਹੁੰਚ ਕਰ ਦੇਵੇ। ਇਸ ਤਰ੍ਹਾਂ ਕਈ ਵਾਰ ਆਪਣਿਆਂ ਤੋਂ ਹੀ ਕੋਹਾਂ ਦੂਰ ਹੋ ਜਾਂਦੇ ਮਾਵਾਂ ਦੇ ਪੁੱਤ। ਬਸ ਕੁਝ ਚੰਗੇ ਲੋਕ ਵੀ ਨੇ ਜਿਹੜੇ ਆਪਣੀ ਚੰਗਿਆਈ ਦੇ ਕਾਰਨ ਆਪਣਾ ਫਰਜ਼ ਨਿਭਾਉਣਾ ਜਾਣਦੇ ਨੇ। ਧੰਨਵਾਦ ਆ ਬਾਈ ਤੁਹਾਡਾ ਬਹੁਤ ਬਹੁਤ। Waheguru ਜੀ ਕਾ ਖਾਲਸਾ, waheguru.